ਡਾਂਗਾਂ ਦੇਖਦੇ ਆ ਤੁਹਾਡੀਆਂ, ਡਾਂਗਾਂ ਦੇਖਦੇ ਆ। ਕੱਢੋ ਡਾਂਗਾਂ ਤੁਸੀਂ। ਕੱਲੇ ਕੱਲੇ ਨਾ।
ਹੁਕਮਨਾਮਾ ਸਾਹਿਬ ਲੈ ਕੇ ਸੁਖਾਸਨ ਕਰ ਦੋ ਬਸ। ਕੰਮ ਖਰਾਬ ਹੋ ਜੂ, ਗੇਟ ਗੂਟ ਤਾਂ ਚੱਕ ਦੇਣਾ ਸੀ।
ਤੇ ਮੜੀਆਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤੇ ਜਾਣ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀ ਅਤੇ ਨਿਹੰਗ ਸਿੰਘ ਆਹਮੋ ਸਾਹਮਣੇ ਹੋ ਗਏ ਨੇ। ਦਰਅਸਲ ਪਿੰਡ ਦੇ ਹੀ ਇੱਕ ਵਿਅਕਤੀ ਨੇ ਨਿਹੰਗ ਸਿੰਘਾਂ ਨੂੰ ਇਸ ਅਖੰਡ ਪਾਠ ਸਾਹਿਬ ਕਰਵਾਏ ਜਾਣ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਵੱਡੀ ਗਿਣਤੀ 'ਚ ਨਿਹੰਗ ਸਿੰਘ ਇਕੱਠੇ ਹੋ ਕੇ ਪਹੁੰਚੇ ਅਤੇ ਉਹਨਾਂ ਵੱਲੋਂ ਨਾ ਸਿਰਫ ਇਸ ਦਾ ਵਿਰੋਧ ਕੀਤਾ ਗਿਆ, ਸਗੋਂ ਦੋਵਾਂ ਧਿਰਾਂ ਆਹਮੋ ਸਾਹਮਣੇ ਵੀ ਹੋ ਗਈਆਂ ਅਤੇ ਇਸ ਦੌਰਾਨ ਵਿਵਾਦ ਇੰਨਾ ਵੱਧ ਗਿਆ ਕਿ ਪੁਲਿਸ ਨੂੰ ਵਿੱਚ ਵਿਚਾਲੇ ਆਉਣਾ ਪਿਆ। ਹਾਲਾਂਕਿ ਇਸ ਦੌਰਾਨ ਦੋਵੇਂ ਧਿਰਾਂ ਵਿਚਾਲੇ ਡਾਂਗਾ ਸੋਟੇ ਚੱਲਣ ਦੀ ਗੱਲ ਵੀ ਆਖੀ ਗਈ, ਪਰ ਦੂਜੇ ਪਾਸੇ ਪੁਲਿਸ ਨੇ ਅਜਿਹਾ ਕੁਝ ਵੀ ਹੋਣ ਤੋਂ ਇਨਕਾਰ ਕਰ ਦਿੱਤਾ। ਪਰ ਇਸ ਪੂਰੇ ਵਿਵਾਦ ਨੂੰ ਲੈ ਕੇ ਹੰਗਾਮਾ ਕਰੀਬ 4-5 ਘੰਟੇ ਚੱਲਦਾ ਰਿਹਾ।
ਡਾਂਗਾਂ ਦੇਖਦੇ ਆ ਤੁਹਾਡੀਆਂ, ਡਾਂਗਾਂ ਦੇਖਦੇ ਆ। ਕੱਢੋ ਡਾਂਗਾਂ ਤੁਸੀਂ। ਕੱਲੇ ਕੱਲੇ ਨਾ ਰੱਖਿਓ। ਮਰਨ ਆਏ ਆ, ਤੁਹਾਨੂੰ ਦਿਖਾਉਂਦੇ ਆ ਅਸੀਂ ਹੁਣ ਖਾਲਸਾ ਹੁੰਦਾ ਕੀ ਹੈ।
ਪਿੱਛੇ ਕਰਦੇ ਮਾੜਾ ਤੱਕ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹੁਕਮਨਾਮਾ ਸਾਹਿਬ ਲੈ ਕੇ ਸੁਖਾਸਨ ਕਰ ਦੋ ਬਸ। ਕੰਮ ਖਰਾਬ ਹੋ ਜੂ, ਗੇਟ ਗੂਟ ਤਾਂ ਚੱਕ ਦੇਣਾ ਸੀ।
ਤਾਂ ਇਹ ਪੂਰਾ ਮਾਮਲਾ ਨਾਭਾ ਦੇ ਪਿੰਡ ਲੁਬਾਣਾ ਟੇਕੂ ਦਾ ਹੈ, ਜਿੱਥੇ ਕਿ ਮੋਨੀ ਰਾਧਾ ਰਾਮ ਜੀ ਉਦਾਸੀ ਸਾਧੂਆਂ ਦਾ ਡੇਰਾ ਬਣਿਆ ਹੋਇਆ ਹੈ, ਜਿਸ ਨਾਲ ਕਈ ਪਿੰਡਾਂ ਦੀ ਸੰਗਤ ਜੁੜੀ ਹੋਈ ਹੈ ਅਤੇ ਉਸੇ ਜਗ੍ਹਾ ਤੇ ਪਹਿਲਾਂ ਵੀ ਸਾਲ 2016-17 ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਏ ਜਾਣ ਨੂੰ ਲੈ ਕੇ ਵਿਵਾਦ ਹੋਇਆ ਸੀ, ਜਿਸ ਉਪਰੰਤ ਸ਼੍ਰੀ ਅਖੰਡ ਪਾਠ ਸਾਹਿਬ ਡੇਰੇ ਦੇ ਸਾਹਮਣੇ ਜਗ੍ਹਾ ਤੇ ਪ੍ਰਕਾਸ਼ ਕੀਤੇ ਜਾਣ ਦਾ ਫੈਸਲਾ ਕੀਤਾ ਗਿਆ ਸੀ। ਹਾਲਾਂਕਿ ਜਾਣਕਾਰੀ ਮੁਤਾਬਕ ਇਸ ਵਾਰ ਵੀ ਸ਼੍ਰੀ ਅਖੰਡ ਪਾਠ ਸਾਹਿਬ ਡੇਰੇ ਦੇ ਸਾਹਮਣੇ ਵਾਲੀ ਜਗ੍ਹਾ ਤੇ ਆਰੰਭ ਕੀਤੇ ਗਏ ਸੀ, ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਹਮਣੇ ਬਣੀ ਥਾਂ ਦੇ ਡੇਰੇ ਅਤੇ ਮੜੀਆਂ ਦੇ ਵਿਚਕਾਰ ਪਈ ਖਾਲੀ ਥਾਂ ਤੇ ਕੀਤਾ ਗਿਆ ਸੀ, ਜਿਸ ਉਪਰੰਤ ਪਿੰਡ ਦੇ ਵਸਨੀਕ ਕਰਮਜੀਤ ਸਿੰਘ ਵੱਲੋਂ ਨਿਹੰਗ ਸਿੰਘਾਂ ਨੂੰ ਬੁਲਾ ਲਿਆ ਗਿਆ ਅਤੇ ਮੜੀਆਂ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤੇ ਜਾਣ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਮਾਮਲਾ ਭਖ ਗਿਆ। ਇਸ ਦੌਰਾਨ ਨਿਹੰਗ ਸਿੰਘਾਂ ਵੱਲੋਂ ਇਸ ਸਭ ਨੂੰ ਰੋਕ ਦਿੱਤਾ ਗਿਆ। ਨਿਹੰਗ ਸਿੰਘਾਂ ਮੁਤਾਬਕ ਮੜੀਆਂ ਤੇ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜੀ ਦਾ ਨਾ ਹੀ ਪ੍ਰਕਾਸ਼ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਦੀਵਾਨ ਸਜਾਏ ਜਾ ਸਕਦੇ ਨੇ। ਉਹਨਾਂ ਮੰਗ ਕੀਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਸ ਥਾਂ ਤੋਂ ਚੁੱਕਿਆ ਜਾਵੇ ਜਿਸ ਥਾਂ ਤੇ ਮੜੀਆਂ ਬਣੀਆਂ ਹੋਈਆਂ ਨੇ।
ਇਹ ਮੜੀਆਂ ਨੇ ਨਾਲ ਆ ਦੇਖੋ, ਸਾਰਾ ਦਿਖਾ ਤੁਸੀਂ ਦੇਖੇ ਸਾਰਾ ਅੰਦਰ ਦੇ ਜਾ ਕੇ। ਤੇ ਮੜੀਆਂ ਦੇ ਵਿੱਚ ਇਹਨਾਂ ਨੇ ਪ੍ਰਕਾਸ਼ ਅੱਜ ਕਰਿਆ ਜਾਣ ਬੁੱਝ ਕੇ, ਜਿੱਦ ਦੇ ਮਾਰਿਆਂ ਨੇ। ਇੱਧਰ ਵੀ ਪ੍ਰਕਾਸ਼ ਹੋਇਆ, ਇੱਧਰ ਵੀ ਦਿਖਾ ਦਿਓ ਮਾੜਾ ਜਿਹਾ, ਕੈਮਰਾ ਘੁਮਾਓ। ਇੱਧਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੱਲ ਰਹੀ ਆ, ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਸਤਿਕਾਰ ਹੀ ਕਰਨਾ ਸੀ। ਤੇ ਸਤਿਕਾਰ ਵਜੋਂ ਸਾਨੂੰ ਮਹਾਰਾਜ ਨੇ ਫੌਜ ਨੇ ਸਾਜਿਆ। ਇਹ ਜਿਹੜਾ ਇਹਨਾਂ ਨੇ ਮੜੀਆਂ 'ਚ ਪ੍ਰਕਾਸ਼ ਕਰਿਆ, ਅਸੀਂ ਇਹਦੇ ਮਸਲੇ 'ਚ ਆਇਆ ਵੀ ਇਹ ਮੜੀਆਂ 'ਚ ਕਿਉਂ ਕਰਿਆ।
ਕਾਰਨ ਦੱਸੋ ਸਾਨੂੰ।
ਤੇ ਹੁਣ ਕੀ ਗੱਲ ਹੋਈ?
ਤੇ ਇੱਕ ਮਿੰਟ ਬੇਨਤੀ ਸੁਣੋ ਪਹਿਲਾਂ। ਅਸੀਂ ਪ੍ਰਸ਼ਾਸਨ ਕੋਲ ਵੀ ਸਵੇਰ ਦੀ ਸਾਡੀ ਗੱਲ ਚੱਲ ਰਹੀ ਆ। ਅਸੀਂ ਪ੍ਰਸ਼ਾਸਨ ਕੋਲ ਉੱਥੇ ਅੰਦਰ ਸਾਨੂੰ ਉੱਥੇ ਰੋਕੀ, ਸਾਨੂੰ ਜਾਣ ਕੇ ਰੋਕੀ ਰੱਖਿਆ।
ਪ੍ਰਸ਼ਾਸਨ ਨੇ ਸਾਨੂੰ ਧੋਖੇ 'ਚ ਰੱਖਿਆ, ਧੋਖੇ 'ਚ ਰੱਖਿਆ ਜੀ।
ਸਾਨੂੰ ਕਹਿੰਦੇ ਵੀ ਪ੍ਰਕਾਸ਼ ਨਹੀਂ ਹੋਊਗਾ ਉੱਥੇ, ਤੇ ਜਾਣ ਬੁੱਝ ਕੇ ਇਹਨਾਂ ਨੇ ਪ੍ਰਕਾਸ਼ ਕਰਵਾਤਾ ਇੱਥੇ।
ਐਸਜੀਪੀਸੀ ਵਾਲਿਆਂ ਨੇ ਵੀ, ਕਿਸੇ ਨੇ ਵੀ ਹਾਮੀ ਨਹੀਂ ਓਟੀ ਹੈਗੀ।
ਐਸਜੀਪੀਸੀ ਕਿਸੇ ਨੇ ਹਾਮੀ ਨਹੀਂ ਭਰੀ ਇਹਦੀ ਜੀ।
ਐਸਜੀਪੀਸੀ।
ਐਸਜੀਪੀਸੀ ਵਾਲਾ ਸਾਰਿਆਂ ਨਾਲ ਗੱਲਬਾਤ ਹੋਈ ਹੈ, ਕਿਸੇ ਨੇ ਕੋਈ ਹਾਮੀ ਨਹੀਂ ਭਰੀ ਇੱਥੇ। ਗੁਰੂ ਖਾਲਸਾ ਖੁਦ ਨਹੀਂ, ਐਸਜੀਪੀਸੀ ਤੋਂ ਫੋਨ ਆਇਆਗਾ,
ਐਸਜੀਪੀਸੀ ਚੋਂ ਕੌਣ ਆਇਆ ਸੀ ਜੀ?
ਪ੍ਰਣਾਮ ਸਿੰਘ ਜੀ।
ਪ੍ਰਨਾਮ ਸਿੰਘ ਉਹਨਾਂ ਦਾ ਫੋਨ ਆਇਆ।
ਉਹ ਪਟਿਆਲੇ ਹੈੱਡ ਗ੍ਰੰਥੀ ਕਥਾ।
ਹਾਂਜੀ ਹਾਂ, ਗੱਲਬਾਤ ਹੋਈ ਆ ਸਾਰੀ। ਉਹਨਾਂ ਨੇ ਵੀ ਇਹ ਕਿਹਾ ਵੀ ਮੜੀਆਂ ਤੇ ਨਹੀਂ ਹੋ ਸਕਦਾ ਪ੍ਰਕਾਸ਼, ਫਿਰ ਵੀ ਇਹਨਾਂ ਨੇ ਕਰਵਾਇਆ। ਇਹ ਪ੍ਰਸ਼ਾਸਨ ਨੇ ਰਲ ਕੇ ਨਾਲ ਕਰਵਾਇਆ।
ਜਦਕਿ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਨਿਹੰਗ ਸਿੰਘਾਂ ਦੀ ਮੰਗ ਤੋਂ ਬਾਅਦ ਉਹਨਾਂ ਵੱਲੋਂ ਕੰਧ ਕੀਤੇ ਜਾਣ ਦੀ ਗੱਲ ਆਖੀ ਗਈ ਹੈ, ਜਿਸ ਤੋਂ ਬਾਅਦ ਦੀਵਾਨ ਸਜਾਉਣ ਲਈ ਕਹਿ ਦਿੱਤਾ ਗਿਆ, ਜਦੋਂ ਕਿ ਨਿਹੰਗ ਸਿੰਘਾਂ ਨਾਲ ਸੰਬੰਧਿਤ ਲੋਕਾਂ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਸੀ। ਹਾਲਾਂਕਿ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਉਹ ਮੜੀਆਂ ਵਾਲੇ ਪਾਸੇ ਕੰਧ ਕਰ ਦੇਣਗੇ, ਪਰ ਇਸ ਦੇ ਬਾਵਜੂਦ ਵੀ ਨਿਹੰਗ ਸਿੰਘ ਇੱਥੋਂ ਤੱਕ ਕਹਿੰਦੇ ਨਜ਼ਰ ਆਏ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੇ ਮਾਣ ਸਤਿਕਾਰ ਨਾਲ ਲੈ ਕੇ ਜਾਣਗੇ।
ਐਤਕੀ 51ਵੀਂ ਵਰਸੀ ਹੈ ਜੀ। ਤੇ ਨਿਹੰਗ ਸਿੰਘ ਫੌਜਾਂ ਕਹਿੰਦੀਆਂ ਵੀ ਇੱਧਰਲੇ ਪਾਸੇ ਮੜੀਆਂ ਨੇ, ਤੁਸੀਂ ਮੜੀਆਂ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ, ਵੀ ਇਸ ਗੱਲ ਦਾ ਇਤਰਾਜ਼ ਹੈ। ਅਸੀਂ ਨਗਰ ਨਿਵਾਸੀ ਜਿੰਨੇ ਵੀ ਸੀਗੇ ਉੱਥੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਜੇ ਉਹ ਸਾਨੂੰ ਦੱਸ ਦਿਓ ਜੀ, ਉੱਥੇ ਜਾ ਕੇ ਅਸੀਂ ਇਹਨੂੰ ਜਿਹੜੀ ਕੋਈ ਘਾਟ ਹੈ ਸਾਡੇ ਵਿੱਚ ਅਸੀਂ ਉਹਨੂੰ ਪੂਰੀ ਕਰ ਲਾਂਗੇ। ਉਹ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਕੰਧ ਕਰ ਦਿਓ। ਮੜੀਆਂ ਗਿਆਨੀ ਪ੍ਰਣਾਮ ਸਿੰਘ ਜੀ ਕਥਾਵਾਚਕ ਆਪਣੇ ਗਿਆਨੀ ਹੈੱਡ ਗ੍ਰੰਥੀ, ਹਾਂਜੀ, ਦੁਖਨਿਵਾਰਨ ਸਾਹਿਬ ਵਾਲੇ ਜੀ।
ਕਿਹੜੇ ਸਿੰਘ ਸਾਹਿਬ ਨੂੰ ਬੇਨਤੀ ਕਰੀ ਤੁਸੀਂ? ਪਟਿਆਲੇ ਤੋਂ ਖਨਵਾਰ ਸਾਹਿਬ ਜੀ।
ਤੇ ਉਹ ਉੱਥੇ ਇਹ ਗੱਲ ਦਾ ਫੈਸਲਾ ਹੋ ਗਿਆ ਸੀ। ਇਹਨਾਂ ਦੀ ਅਗਵਾਈ ਕਰ ਰਹੇ ਸੀਗੇ ਆਪਣੇ ਭਾਈ ਇੰਦਰਜੀਤ ਸਿੰਘ ਜੀ ਪਟਮਾਜਰਾ ਕੱਲ, ਉਹ ਵੀ ਉਹਦੇ ਵਿੱਚ ਬੈਠੇ ਸੀ। ਇਹ ਫੈਸਲਾ ਹੋ ਗਿਆ ਸੀ ਕੱਲ, ਤੇ ਅੱਜ ਅਸੀਂ ਨੇ ਉਹ ਕੰਧ ਕਰਤੀ ਹੈ ਜੀ। ਉਹਨਾਂ ਦੇ ਕਹਿਣ ਦੇ ਮੁਤਾਬਕ ਜਿੰਨੀ ਵੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਸੀਗੀ, ਤੇ ਉਹ ਤਾਂ ਮਤਲਬ ਪੰਡਾਲ ਲੱਗ ਗਿਆ ਜੀ। ਕੰਧ ਹੋਣ ਤੋਂ ਬਾਅਦ ਇਹ ਸ਼ੁਰੂ ਕੀਤਾ ਜੀ, ਮਹਾਰਾਜ ਦਾ ਸਰੂਪ ਲਿਆਂਦਾ ਸੀਗਾ। ਇਹਨਾਂ ਨੇ ਆ ਕੇ ਹੁਣ ਰੌਲਾ ਪਾ ਲਿਆ ਵੀ ਇੱਥੇ ਅਸੀਂ ਕਰਨੇ ਨਹੀਂ ਦੇਣਾ ਹੈਗਾ। ਉਹ ਫੈਸਲੇ ਤੇ ਖੜੇ ਨਹੀਂ ਹੈਗੇ, ਉਹ ਤੋਂ ਮੁਨਕਰ ਹੋ ਗਏ।
ਜਿਨ੍ਹਾਂ ਨੇ ਆ ਕੇ ਰੌਲਾ ਪਾਇਆ, ਉਹਨਾਂ ਦੇ ਵੀ ਕੋਈ ਪਿੰਡ ਦੇ ਵਾਸੀ ਹੈਗੇ ਨੇ?
ਉਹਨਾਂ ਦੇ ਨਾਲ ਵੀ ਦੋ ਤਿੰਨ ਪਿੰਡ ਦੇ ਹੈਗੇ ਨੇ ਜੀ, ਪਰ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ। ਸਾਡੇ ਪਿੰਡ ਦੇ ਹੈਗੇ ਦੋ ਤਿੰਨ ਬੰਦੇ ਉਹਨਾਂ ਦੇ ਨਾਲ।
ਉਧਰ ਦੋਵਾਂ ਧਿਰਾਂ ਵਿਚਾਲੇ ਇਸ ਪੂਰੇ ਮਾਮਲੇ ਨੂੰ ਲੈ ਕੇ ਵਿਵਾਦ ਵਧਦਾ ਗਿਆ, ਜਿਸ ਉਪਰੰਤ ਡੀਐਸਪੀ ਨਾਭਾ ਮਨਦੀਪ ਸਿੰਘ ਅਤੇ ਦੂਜੀ ਫੋਰਸ ਪਿੰਡ ਪਹੁੰਚੀ ਅਤੇ ਮਾਮਲੇ ਨੂੰ ਸੁਲਝਾਉਣ ਲਈ ਦੋਵੇਂ ਧਿਰਾਂ ਨੂੰ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਵਿਖੇ ਲੈ ਕੇ ਜਾਇਆ ਗਿਆ।
ਇਹ ਅਖੰਡ ਪਾਠ ਸਾਹਿਬ ਕਰਾਉਂਦੇ ਹੁੰਦੇ ਨੇ ਆਏ ਸਾਲ, ਉਹ ਕੋਈ ਜਗ੍ਹਾ ਨੂੰ ਲੈ ਕੇ ਇਸ਼ੂ ਸੀਗਾ। ਉਹ ਹੁਣ ਦੋਨਾਂ ਦੀ ਧਿਰਾਂ ਦੀ ਸੁਣਵਾਈ ਕਰ ਲਈ। ਆਪਣਾ ਦੁਖਨਿਵਾਰਨ ਸਾਹਿਬ ਤੋਂ ਆਏ ਸੀਗੇ ਹੈੱਡ ਉਹ ਜਥੇਦਾਰ ਸਾਹਿਬ, ਤੇ ਉਹਨਾਂ ਨੇ ਸਾਰਾ ਕਰਤਾ ਵੀ ਕੰਧ ਕਰਕੇ ਤੁਸੀਂ ਕਰ ਸਕਦੇ ਹੋ।
ਤੇ ਹੁਣ ਫਿਰ ਪਿੰਡ ਵਾਲੇ ਕਰ ਰਹੇ ਨੇ ਜੀ?
ਹਾਂਜੀ ਹਾਂ, ਉਹ ਕਰ ਰਹੇ ਨੇ, ਇਸ਼ੂ ਹੋ ਗਿਆ।
ਤੇ ਜੇ ਉਹ ਕਹਿੰਦੇ ਨੇ ਵੀ ਕਰ ਸਕਦੇ ਹੋ, ਫਿਰ ਉਹ ਨਿਹੰਗ ਸਿੰਘ ਕਿਉਂ ਰੋਕ ਰਹੇ ਸੀ?
ਪਹਿਲਾਂ ਉਹ ਕੰਧ ਦਾ ਇਸ਼ੂ ਸੀਗਾ, ਉਹ ਕਹਿੰਦੇ ਵੀ ਕੰਧ ਕਰਕੇ ਤੁਸੀਂ ਕਰ ਲਓ, ਫਿਰ ਉਹ ਮੰਨ ਗਏ ਨਿਹੰਗ ਸਿੰਘ।
ਤੇ ਕੰਧ ਦੇ ਪਰਲੇ ਪਾਸੇ ਕੀ ਗੱਲ ਹੈ, ਮਤਲਬ ਵੀ ਕਿਉਂ ਨਹੀਂ ਕਰਨ ਦਿੰਦੇ?
ਕੋਈ ਜਗ੍ਹਾ ਜੁਗਾ ਦਾ ਜੀ ਇਹਨਾਂ ਦਾ ਇਸ਼ੂ, ਉਹ ਉਹਦੇ ਕਰਕੇ ਸੀਗੇ।
ਨਹੀਂ, ਜਿਵੇਂ ਕੋਈ ਬੜੀਆਂ ਮੁੜੀਆਂ ਨੇ ਉੱਧਰਲੇ ਪਾਸੇ ਨਾਲ?
ਕੋਈ ਹਾਂ, ਮੜੀਆਂ ਦੱਸਦੇ ਨੇ ਜੀ, ਉਧਰਲੀ ਸਾਈਡ ਮੜੀਆਂ ਨੇ।
ਅੱਛਾ, ਤੇ ਹੁਣ ਕੀ ਨਿਬੜ ਗਿਆ ਜੀ ਫੈਸਲਾ ਹੋ ਗਿਆ?
ਹਾਂ ਜੀ ਹਾਂ, ਫੈਸਲਾ ਹੋ ਗਿਆ।
ਤਾਂ ਨਿਹੰਗ ਸਿੰਘਾਂ ਦੀ ਮੰਗ ਸੀ ਕਿ ਉਹਨਾਂ ਨੂੰ ਲਿਖਤੀ ਰੂਪ ਵਿੱਚ ਦਿੱਤਾ ਜਾਵੇ ਕਿ ਅੱਜ ਤੋਂ ਬਾਅਦ ਇਸ ਜਗ੍ਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਜਾਵੇਗਾ। ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ 'ਚ ਹੁਣ ਗੁਰਦੁਆਰਾ ਸ੍ਰੀ ਦੂਖਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਜਾਂ ਫਿਰ ਹੋਰ ਪ੍ਰਬੰਧਕ ਕੀ ਫੈਸਲਾ ਲੈਂਦੇ ਨੇ। Bureau report, Central Punjab TV.